ਸੋ ਬੱਚਿਓ, ਹੁਣ ਆਪਾਂ ਕਰਾਂਗੇ Exercise ਦੋ ਪੁਆਇੰਟ ਤਿੰਨ, ਚੈਪਟਰ ਦੋ, ਇੱਕ ਚਲ ਵਾਲੇ ਰੇਖੀ ਸਮੀਕਰਨ, ਜਮਾਤ ਅੱਠਵੀਂ। ਓਕੇ, ਸੋ ਆਓ ਕਰਦੇ ਹਾਂ ਫਰਸਟ ਕੁਐਸਚਨ। ਫਰਸਟ ਕੁਐਸਚਨ ਦੇਖੋ, ਨਾਲ ਨਾਲ ਨੋਟ ਕਰੀ ਜਾਓ। ਫਰਸਟ ਕੁਐਸਚਨ ਹੈ ਮੇਰੇ ਕੋਲ n over two minus three n over four plus five n over six equal to twenty-one। ਬਸ ਇੱਕ ਟੈਕਨੀਕ ਦੇਖ ਲਓ ਜਿਹੜੀ ਕਿ ਗਲਤ ਨਹੀਂ ਹੋਣੀ ਚਾਹੀਦੀ। ਸਭ ਤੋਂ ਪਹਿਲਾਂ ਤੇ ਚੱਲ ਸਾਰੇ ਇੱਕ ਪਾਸੇ ਕਰਨੇ ਆ। ਸਭ ਤੋਂ ਪਹਿਲਾਂ ਆ ਥੋੜੇ ਜਿਹੇ ਦੋ ਪੁਆਇੰਟ ਇੱਕ ਨਾਲੋਂ ਥੋੜੇ ਵੱਡੇ ਸਵਾਲ ਆ। ਸਾਰੇ ਚੱਲ ਪਹਿਲਾਂ ਇੱਕ ਪਾਸੇ ਕਰਨੇ ਆ ਤੇ ਜਿਹੜੇ ਬਿਨਾਂ ਚੱਲ ਵਾਲੇ ਆ ਸਾਰੇ ਉਹ ਇੱਕ ਪਾਸੇ ਕਰਨੇ ਆ। ਉਸ ਤੋਂ ਬਾਅਦ ਆਪਾਂ ਕੋਈ ਐਲਸੀਐਮ ਲੈਣਾ ਹੈ, ਉਸ ਤੋਂ ਬਾਅਦ ਆਪਾਂ ਸਾਰਾ ਕੁਝ ਕਰਨਾ, ਠੀਕ ਹੈ? ਹੁਣ ਪਹਿਲੇ ਸਵਾਲ ਵਿੱਚ ਪਹਿਲਾਂ ਹੀ ਦਿੱਤਾ ਹੋਇਆ ਉਹਨਾਂ ਨੇ ਸਾਰੇ ਚੱਲ ਇੱਕ ਪਾਸੇ। ਚੱਲ ਕਿਹੜਾ ਇਹਦੇ ਵਿੱਚ? N। ਚੱਲ ਕਿਹੜਾ ਹੈ?
N।
ਔਰ ਇੱਕ n ਦੀ ਪਾਵਰ ਇੱਕ ਹੀ ਹੈ ਨਾ ਸਾਰਿਆਂ ਕੋਲ। ਇੱਕ ਚੱਲ ਵਾਲੇ ਰੇਖੀ ਸਮੀਕਰਨ ਹੀ ਹੈ ਨਾ। ਇਹ ਸਮੀਕਰਨ ਹੈ, ਮਤਲਬ ਇਕੁਅਲ ਟੂ ਹੈ। ਹੁਣ ਦੇਖੋ, ਹੁਣ ਇਹ ਵੀ n ਵਾਲਾ, ਇਹ ਵੀ n ਵਾਲਾ, ਇਹ ਵੀ n ਵਾਲਾ, ਆ ਬਿਨਾ n ਦੇ ਪਹਿਲਾਂ ਹੀ ਸਾਈਡ ਤੇ ਕੀਤਾ ਹੋਇਆ। ਹੁਣ ਮੈਂ ਕੀ ਕਰਨਾ? ਮੈਂ ਸਾਰਿਆਂ ਦੇ ਹਰ ਸੇਮ ਕਰਨੇ ਆ ਤਾਂ ਜੋ ਇਹਨੂੰ ਹੱਲ ਕੀਤਾ ਜਾ ਸਕੇ। ਐਲਸੀਐਮ ਲੈਣਾ। ਐਲਸੀਐਮ ਮੈਂ ਕਿਹਦਾ ਕਿਹਦਾ ਲੈਣਾ ਬੇਟਾ? ਦੋ ਦਾ, ਚਾਰ ਦਾ ਤੇ ਛੇ ਦਾ। ਹੁਣ ਮੈਂ ਇੱਥੇ ਐਲਸੀਐਮ ਤੇ ਲਵਾਂਗੀ ਦੋ ਦਾ, ਚਾਰ ਦਾ ਤੇ ਛੇ ਦਾ। ਦੋ ਤੋਂ ਸ਼ੁਰੂ ਹੋਵੋ, ਦੋ ਇੱਕ ਦਾ, ਦੋ ਦੋ ਦਾ, ਦੋ ਤਿੰਨ ਦਾ, ਫਿਰ ਦੋ ਤੇ ਇੱਕ, ਇੱਕ ਤੇ ਤਿੰਨ, ਫਿਰ ਤਿੰਨ ਤੇ ਇੱਕ, ਇੱਕ ਤੇ ਇੱਕ, ਆ ਗਿਆ ਦੋ, ਦੋ ਗੁਣਾ ਦੋ ਗੁਣਾ ਤਿੰਨ, ਆ ਗਿਆ ਬਾਰਾਂ। ਇਹਦਾ ਐਲਸੀਐਮ ਕਿੰਨਾ ਆ ਗਿਆ? ਬਾਰਾਂ। ਐਲਸੀਐਮ ਕਿੰਨਾ ਆ ਗਿਆ ਬੇਟਾ? ਬਾਰਾਂ।
ਬਾਰਾਂ।
ਹੁਣ ਮੈਂ ਸਾਰਿਆਂ ਨੂੰ ਬਾਰਾਂ ਬਣਾਉਣਾ, ਠੀਕ ਹੈ? ਸਾਰਿਆਂ ਨੂੰ ਮੈਂ ਕੀ ਬਣਾਉਣਾ ਹੈ? ਬਾਰਾਂ।
ਬਾਰਾਂ।
ਹੁਣ ਦੇਖੋ, ਮੈਂ ਇਸੇ ਇਸੇ ਸਮ ਦੇ ਉੱਤੇ ਤੁਹਾਨੂੰ ਸਿਖਾਇਆ ਹੋਇਆ ਹੈ। ਥੋੜੇ ਖੁੱਲੇ ਖੁੱਲੇ ਕਰਕੇ ਲਿਖ ਲੈਂਦੇ ਆ, ਠੀਕ ਹੈ? ਆਹ ਸਾਈਡ ਤੇ ਹੀ ਹੈ। ਹੁਣ ਦੇਖੋ, ਇਹਨੂੰ ਕਿਹਦੇ ਨਾਲ ਗੁਣਾ ਕਰੀਏ ਕਿ ਬਾਰਾਂ ਬਣ ਜੇ? ਛੇ ਨਾਲ।
ਛੇ।
ਜੇ ਹਰ ਵਿੱਚ ਕਰਨ ਦੇ ਆ ਤੇ ਅੰਸ਼ 'ਚ ਵੀ ਕਰਾਂਗੇ। ਇਹਨੂੰ ਕਿਹਦੇ ਨਾਲ ਗੁਣਾ ਕਰੀਏ ਕਿ ਬਾਰਾਂ ਬਣ ਜੇ? ਤਿੰਨ ਨਾਲ। ਜੇ ਹਰ 'ਚ ਵੀ ਕਰ ਰਹੇ ਆ, ਅੰਸ਼ ਵਿੱਚ ਵੀ ਕਰਾਂਗੇ। ਇਹਨੂੰ ਕਿਹਦੇ ਨਾਲ ਗੁਣਾ ਕਰੀਏ? ਦੋ ਨਾਲ, ਠੀਕ ਹੈ? ਤੇ ਇਹਦੇ ਇਕੁਅਲ ਟੂ ਇੱਕੀ ਤੇ ਹੈ ਹੀ ਹੈ, ਠੀਕ ਹੈ? ਹੁਣ ਦੇਖੋ, ਇਹ ਕੀ ਬਣ ਗਿਆ ਬੇਟਾ? ਉੱਪਰ ਛੇ ਨੂੰ n ਨਾਲ ਗੁਣਾ ਕੀਤਾ, ਬਣਿਆ ਛੇ n ਬਟਾ ਬਾਰਾਂ। ਤਿੰਨ ਨੂੰ ਤਿੰਨ n ਨਾਲ ਗੁਣਾ ਕੀਤਾ, ਤਿੰਨ ਤੀਆ ਨੌਂ, ਬਣਿਆ ਨੌ n ਬਟਾ ਬਾਰਾਂ। ਪੰਜ ਨੂੰ ਦੋ ਨਾਲ ਗੁਣਾ ਕੀਤਾ, ਬਣਿਆ ਦਸ n ਬਟਾ ਬਾਰਾਂ ਬਰਾਬਰ ਇੱਕੀ, ਠੀਕ ਹੈ? ਕਲੀਅਰ ਹੋ ਗਿਆ ਇੱਥੋਂ ਤੱਕ? ਓਕੇ ਆ। ਹੁਣ ਵੇਖੋ, ਪੂਰੇ ਨੂੰ ਆਪਾਂ ਪੂਰੇ ਦੇ ਨੀਚੇ ਆਪਾਂ ਬਾਰਾਂ ਲਿਖ ਦਈਏ, ਉੱਪਰ ਆ ਜਾਏਗਾ ਛੇ n ਨੌ n ਜਮਾ ਦਸ n ਬਰਾਬਰ ਇੱਕੀ ਆ ਗਿਆ, ਠੀਕ ਹੈ? ਸਾਰਿਆਂ ਦੇ ਨੀਚੇ ਸਾਂਝਾ ਆਪਾਂ ਲਿਖ ਦਿੱਤਾ, ਓਕੇ ਆ।
ਹੁਣ ਦੇਖੋ ਕੀ ਕਰਨਾ ਹੈ। ਛੇਆਂ ਵਿੱਚੋਂ ਇੱਥੋਂ ਵੱਡੇ ਨੰਬਰ ਤੋਂ ਸ਼ੁਰੂ ਕਰ ਲੈਣਾ। ਦਸਾਂ ਚੋਂ ਨੌਂ ਗਏ, ਕਿੰਨੇ ਆ ਗਏ? ਇੱਕ।
ਇੱਕ।
ਤੇ ਇੱਕ ਵਿੱਚ ਛੇ ਜੋੜੇ, ਕਿੰਨੇ ਆ ਗਏ? ਸੱਤ।
ਸੱਤ।
ਆ ਗਿਆ ਸੱਤ n ਬਟਾ ਬਾਰਾਂ ਬਰਾਬਰ ਇੱਕੀ। ਠੀਕ ਹੈ? ਹੁਣ ਬਾਰਾਂ ਉਧਰ ਜਾ ਕੇ ਜਿਹੜਾ ਭਾਗ ਹੋ ਰਿਹਾ, ਉਧਰ ਜਾ ਕੇ ਕੀ ਹੋ ਜਾਏਗਾ? ਗੁਣਾ।
ਗੁਣਾ।
ਔਰ ਗੁਣਾ ਕਰਨ ਦੀ ਹਜੇ ਲੋੜ ਹੈਗੀ ਨਹੀਂ ਹੈ। ਤੇ ਜਿਹੜਾ ਇੱਧਰ ਗੁਣਾ ਹੋ ਰਿਹਾ ਹੈ, ਉਧਰ ਜਾ ਕੇ ਕੀ ਹੋ ਜਾਏਗਾ ਬੱਚਿਓ? ਭਾਗ।
ਭਾਗ।
ਜਿਹੜੀ ਚੀਜ਼ ਉੱਪਰ ਸੀ ਉਹ ਨੀਚੇ ਆ ਗਈ, ਜਿਹੜੀ ਚੀਜ਼ ਨੀਚੇ ਸੀ ਉਹ ਉੱਪਰ ਚਲ ਗਈ। ਠੀਕ ਹੈ? ਹੁਣ ਸੱਤ ਦੇ ਪਹਾੜੇ ਤੇ ਇੱਕੀ ਕਿੱਥੇ ਜਾਂਦਾ ਹੈ?
ਤਿੰਨ।
ਤਿੰਨ ਤੇ। ਤੇ ਆਨਸਰ ਮੇਰਾ n ਕਿਹਦੇ ਬਰਾਬਰ ਆ ਗਿਆ? ਬਾਰਾਂ ਤੀਆ ਛੱਤੀ ਮੇਰਾ ਆਨਸਰ ਆ ਗਿਆ। ਚਲੋ ਆਪਾਂ ਅੱਗੇ ਕਰਦੇ ਹਾਂ। ਆ ਦੇਖੋ ਜੀ, ਅਗਲਾ ਅਗਲਾ ਪ੍ਰਸ਼ਨ ਦੀ ਸਟੇਟਮੈਂਟ ਬੋਲੋ। L over ਦੋ ਬੋਲੋ ਜੀ। ਇੱਕ ਬਟਾ ਪੰਜ L over ਤਿੰਨ ਜਮਾ ਇੱਕ ਬਟਾ ਚਾਰ।
Minus one.
ਹੁਣ ਸੈਕਿੰਡ ਕੁਐਸਚਨ ਦੇਖੋ ਬੇਟਾ। ਫਰਸਟ ਕੁਐਸਚਨ ਵਿੱਚ ਸਾਰੇ ਚੱਲ ਇੱਕ ਪਾਸੇ ਕੀਤੇ ਸੀ, ਹੈਨਾ? ਹੁਣ ਇੱਧਰ ਦੇਖੋ ਕੀ ਕੀਤਾ ਹੋਇਆ, ਇੱਕ ਚੱਲ ਇੱਕ ਬਿਨਾ ਚੱਲਦੇ, ਇੱਕ ਚੱਲ ਇੱਕ ਬਿਨਾ ਚੱਲਦੇ। ਤੇ ਚੱਲ ਕਿਹੜਾ ਇਹਦੇ ਵਿੱਚ?
L.
L। ਚੱਲ ਕਿਹੜਾ ਇਹਦੇ ਵਿੱਚ?
L.
L।
L.
ਹੁਣ ਮੇਰਾ ਪਹਿਲਾ ਸਟੈਪ ਕੀ ਸੀ? ਮੈਂ ਕੀ ਦੱਸਿਆ ਸੀ? What is my first step?
Ma'am, ਪਹਿਲਾਂ
ਚਲਾਂ ਨੂੰ ਇੱਕ ਪਾਸੇ ਕਰਨਾ ਹੈ। ਚੱਲ ਨੂੰ ਪਹਿਲਾਂ ਕਿਹੜੇ ਪਾਸੇ ਕਰਨਾ? ਖੱਬੇ ਪਾਸੇ ਕਰਨਾ, ਠੀਕ ਹੈ? ਚੱਲ ਨੂੰ ਇੱਕ ਪਾਸੇ ਕਰਨਾ, ਕਰੋ, ਕਰਕੇ ਦਿਖਾਓ ਮੈਨੂੰ, ਦੱਸੋ ਮੈਨੂੰ। L ਦੋ ਇੱਕ ਪਾਸੇ ਰਹੇਗਾ। ਹਾਂ, L over ਤਿੰਨ ਇੱਧਰ ਲੈ ਆਈਏ। ਇਹ ਪਲੱਸ ਦਾ ਹੈਗਾ, ਇੱਧਰ ਆ ਕੇ ਕੀ ਹੋ ਜਾਏਗਾ?
ਹਾਂਜੀ। Minus.
Okay, ਆ ਇੱਕ ਬਟਾ ਚਾਰ ਕਹਿੰਦਾ ਮੈਂ ਇੱਧਰ ਹੀ ਰਹਿਣਾ, ਮਾਈਨਸ ਇੱਕ ਬਟਾ ਪੰਜ ਉਧਰ ਜਾ ਕੇ ਕੀ ਹੋ ਜਾਏਗਾ?
Plus.
ਠੀਕ ਹੈ? ਹੁਣ ਆਪਾਂ ਸੈਟਿੰਗ ਕੀਤੀ ਹੈ ਥੋੜੀ, ਪਹਿਲਾ ਸਟੈਪ ਅਚੀਵ ਕਰ ਲਿਆ, ਫਰਸਟ ਸਟੈਪ ਆਪਾਂ ਅਚੀਵ ਕਰ ਲਿਆ। ਹੁਣ ਐਲਸੀਐਮ ਲੈਣਾ। ਮੈਨੂੰ ਪਤਾ ਦੋ ਤੇ ਤਿੰਨ ਦਾ ਐਲਸੀਐਮ ਕਿੰਨਾ ਹੁੰਦਾ? ਛੇ ਹੁੰਦਾ। ਠੀਕ ਹੈ? ਦੋਨੋਂ ਪ੍ਰਾਈਮ ਨੰਬਰ ਆ, ਦੋਨੋਂ ਅਭਾਜ ਸੰਖਿਆਵਾਂ ਨੇ। ਅਭਾਜ ਸੰਖਿਆਵਾਂ ਦਾ ਐਲਸੀਐਮ ਹੁੰਦਾ ਉਹਨਾਂ ਦਾ ਆਪਣਾ ਹੀ ਗੁਣਨਫਲ। ਠੀਕ ਹੈ? ਕਰਨਾ ਤੇ ਕਰਕੇ ਦੇਖ ਲਿਓ। ਹੁਣ ਮੈਂ ਕੀ ਕਰਨਾ ਹੈ ਬੇਟਾ? ਧਿਆਨ ਨਾਲ ਦੇਖੋ, ਮੈਂ ਛੇ ਬਣਾਉਣਾ ਹੈ। ਠੀਕ ਹੈ? ਛੇ ਬਣਾਉਣਾ ਹੈ। ਇਸ ਤੋਂ ਪਹਿਲਾਂ ਇੱਕ ਸਟੈਪ ਹੋਰ ਕਰ ਲੈਂਦੇ ਆ। ਆ ਦੇਖੋ, L over two minus L over three, ਤੇ ਇਹ ਕੀ ਆ ਜਾਏਗਾ? ਇਹਨੂੰ ਤਿੰਨ ਨਾਲ ਉੱਪਰ ਥੱਲੇ ਗੁਣਾ ਕਰਾਂਗੇ। ਓਕੇ, ਇਹਨੂੰ ਉੱਪਰ ਥੱਲੇ ਦੋ ਨਾਲ ਗੁਣਾ ਕਰਾਂਗੇ। ਠੀਕ ਹੈ? ਤਾਂ ਹੀ ਛੇ ਬਣੇਗਾ। ਇੱਧਰ ਵੀ ਐਲਸੀਐਮ ਦੇਖੋ, ਮੈਂ ਇਹਨੂੰ ਵੀਹ ਬਣਾਉਣਾ ਹੈ, ਪੰਜ ਨਾਲ ਗੁਣਾ ਉੱਪਰ, ਪੰਜ ਨਾਲ ਥੱਲੇ। ਮੈਂ ਇਹਨੂੰ ਵੀਹ ਬਣਾਉਣਾ ਹੈ, ਚਾਰ ਨਾਲ ਗੁਣਾ ਉੱਪਰ, ਚਾਰ ਨਾਲ ਥੱਲੇ। ਠੀਕ ਹੈ? ਕਲੀਅਰ ਹੋ ਗਿਆ? ਮੈਂ ਇੱਕੋ ਸਟੈਪ ਵਿੱਚ ਇਸ ਪਾਸੇ ਦਾ ਐਲਸੀਐਮ ਲੈ ਲਿਆ, ਉਸ ਪਾਸੇ ਦਾ ਐਲਸੀਐਮ ਲੈ ਲਿਆ। ਹੁਣ ਇਹ ਬੋਲੋ ਕੀ ਆਏਗਾ, ਬੋਲੀ ਜਾਓ।
Three L.
three L over six minus two L over six is equal to five over twenty plus four over twenty। ਆ ਛੇ ਜਿਹੜਾ ਉਹ ਮੈਂ ਸਾਂਝਾ ਕਰ ਦਿੰਨੀ ਆ ਤੇ ਤਿੰਨ L minus ਦੋ L ਇੱਥੇ ਕਰ ਦਿੰਦੇ ਆ, ਤੇ ਆ ਵੀਹ ਮੈਂ ਸਾਂਝਾ ਕਰ ਦਿੰਨੀ ਆ ਤੇ ਪੰਜ ਜਮਾ ਚਾਰ ਇੱਥੇ ਕਰ ਦਿੰਦੇ ਆ। ਠੀਕ ਹੈ? ਹੁਣ ਵੇਖੋ, ਤਿੰਨ L ਵਿੱਚੋਂ ਦੋ L ਕੱਢੇ ਬੇਟੇ, ਕਿੰਨੇ ਹੁੰਦੇ ਆ?
ਕਿੰਨੇ ਹੁੰਦੇ ਬੇਟਾ?
L.
ਕਿੰਨੇ? ਇੱਕ L।
L.
L over six is equal to nine over twenty। ਠੀਕ ਹੈ ਬੱਚਿਓ, ਹੁਣ ਮੈਂ L ਨੂੰ ਕੱਲਿਆਂ ਕਰਨਾ ਹੈ, ਮੇਰਾ ਟਾਰਗੇਟ ਹੈ L ਨੂੰ ਕੱਲਿਆਂ ਕਰਨਾ। L ਨੂੰ ਕੌਣ ਪ੍ਰੋਬਲਮ ਦੇ ਰਿਹਾ? ਛੇ। ਛੇ ਉਹਦੇ ਬਟੇ 'ਚ ਪਿਆ, ਇਹਨੂੰ ਹਟਾਉਣਾ ਹੈ, ਕੀ ਕਰੀਏ ਦੱਸੋ? ਦੱਸਿਆ ਹੋਇਆ, ਜਿਹੜੀ ਚੀਜ਼ ਇੱਧਰ ਭਾਗ ਹੋ ਰਹੀ ਹੈ, ਉੱਧਰ ਜਾ ਕੇ ਉਹਨੇ ਕੀ ਹੋਣਾ ਹੈ?
Multiply.
ਜਿਹੜੀ ਚੀਜ਼ ਨੀਚੇ, ਉਹਨੇ ਜਾ ਕੇ ਉੱਪਰ ਚੱਲ ਜਾਣਾ। ਇਹਦੀ ਕਟਿੰਗ ਕਰ ਦਿੰਨੇ ਆ, ਦੋ ਦੇ ਪਹਾੜੇ ਤੇ ਕਰ ਦਿੰਨੇ ਆ, ਦੋ ਤਿੰਨ ਤੇ ਦੋ ਦਸ ਤੇ, ਬਸ ਇਸ ਤੋਂ ਜ਼ਿਆਦਾ ਕਟਿੰਗ ਨਹੀਂ ਹੋਣੀ ਮੈਨੂੰ ਲੱਗਦਾ। ਇਹ ਆ ਜਾਏਗਾ, L ਕਿੰਨਾ ਆ ਗਿਆ? ਸਤਾਈ ਬਟਾ ਦਸ ਦਾ ਆਨਸਰ। ਚਲੋ ਅੱਗੇ ਕਰੋ ਥਰਡ ਮੇਰੇ ਨਾਲ। ਇਹ ਬਹੁਤ ਇੰਪੋਰਟੈਂਟ ਸਮ ਹੈ ਬੇਟਾ ਥਰਡ ਵਾਲਾ। ਸਟੇਟਮੈਂਟ ਦੇਖੋ, ਸਭ ਤੋਂ ਪਹਿਲਾਂ ਟਾਰਗੇਟ ਹੁੰਦਾ ਸਾਡਾ ਸਟੇਟਮੈਂਟ ਸਹੀ ਨੋਟ ਕਰਨਾ। ਆ ਦੇਖੋ ਕਿੰਨੀ ਟੈਕਨੀਕ ਨਾਲ ਸਟੇਟਮੈਂਟ ਲਿਖੀ, ਪਹਿਲਾਂ ਆਹੀ ਦੇਖ ਲਓ। ਆ ਮਾਈਨਸ ਦਾ ਮਤਲਬ ਹੈ ਹਜੇ ਇਸ ਮਾਈਨਸ ਨੇ ਇਹਨਾਂ ਨੂੰ ਹਿਲਾਇਆ ਨਹੀਂ ਹੈ। ਇਹ ਮਾਈਨਸ ਅੰਦਰ ਜਾਊਗਾ, ਇਹਨੂੰ ਮਾਈਨਸ ਕਰੇਗਾ, ਉਹਨੂੰ ਪਲੱਸ ਕਰੇਗਾ। ਆ ਮਾਈਨਸ ਅੰਦਰ ਜਾਊਗਾ, ਇਹਨੂੰ ਮਾਈਨਸ ਕਰੇਗਾ, ਮਤਲਬ ਨਿਸ਼ਾਨ ਬਦਲ ਦੇਗਾ। ਠੀਕ ਹੈ, ਹੁਣ ਪਹਿਲਾਂ ਮੈਂ ਕੀ ਕਰਨਾ ਹੈ? M ਵਾਲੇ ਸਾਰੇ ਇੱਕ ਪਾਸੇ ਕਰਨ ਲੱਗੀ ਹਾਂ ਮੈਂ। ਆ ਜਾਏਗਾ m ਮਾਈਨਸ m minus ਇੱਕ ਬਟਾ ਦੋ। ਹੁਣ ਆ ਸਾਰਾ ਚੁੱਕਣ ਲੱਗੀ ਆ, ਵਿਦ ਸਾਈਨ ਚੁੱਕ ਚੁੱਕ ਕੇ ਇੱਧਰ ਲਿਆਈਦਾ। ਹੁਣ ਇਹ ਮਾਈਨਸ m minus ਦੋ ਬਟਾ ਤਿੰਨ ਹੈ, ਇੱਧਰ ਆ ਕੇ ਪਲੱਸ m minus ਦੋ ਬਟਾ ਤਿੰਨ ਬਣ ਜਾਏਗਾ। ਠੀਕ ਹੈ, ਸਿਰਫ ਆਹ ਵਾਲਾ ਨਿਸ਼ਾਨ ਬਦਲਣਾ ਹੈ, ਸਿਰਫ ਆਹ ਵਾਲਾ ਨਿਸ਼ਾਨ, ਬਾਕੀ ਸਾਰਾ ਨੰਬਰ ਸਾਡੇ ਕੋਲ ਉਹੀ ਰਹੇਗਾ। ਠੀਕ ਹੈ, ਔਰ ਪਰਲੇ ਪਾਸੇ ਮੇਰੇ ਕੋਲ ਕਿੰਨਾ ਰਹਿ ਜਾਏਗਾ? ਇੱਕ, ਉਧਰ ਇੱਕ ਰਹਿ ਗਿਆ। ਓਕੇ, ਹੁਣ ਆਪਾਂ ਖੱਬੇ ਪਾਸੇ ਦਾ ਜ਼ਿਆਦਾ ਕੰਮ ਕਰਨਾ। ਜਿਹਦੇ ਥੱਲੇ ਕੁਝ ਨਹੀਂ ਹੁੰਦਾ, ਉਹਦੇ ਥੱਲੇ ਕੀ ਹੁੰਦਾ ਹੈ?
ਇੱਕ।
ਹੁਣ ਇੱਕ, ਦੋ ਤੇ ਤਿੰਨ, ਇਹਨਾਂ ਦਾ ਐਲਸੀਐਮ ਛੇ ਆਣਾ। ਇਹਨਾਂ ਦਾ ਐਲਸੀਐਮ ਕੀ ਆਣਾ?
ਛੇ।
ਛੇ। ਹੁਣ ਮੈਂ ਛੇ ਬਣਾਉਣਾ, ਦੱਸੋ ਬਣਾਓ ਇਹਨੂੰ। ਉੱਪਰ ਵੀ ਛੇ ਨਾਲ ਗੁਣਾ, ਨੀਚੇ ਵੀ ਛੇ ਨਾਲ ਗੁਣਾ। ਹੁਣ m ਇੱਕ ਨੂੰ ਮੈਂ ਬ੍ਰੈਕਟ 'ਚ ਲਿਖ ਦਿੰਨੀ ਆ, ਉੱਪਰ ਵੀ ਤਿੰਨ ਨਾਲ ਗੁਣਾ ਤੇ ਨੀਚੇ ਵੀ ਤਿੰਨ ਨਾਲ ਗੁਣਾ। M ਦੋ ਨੂੰ ਇੱਕ ਬ੍ਰੈਕਟ 'ਚ ਲਿਖ ਦਿੰਨੇ ਆ, ਉੱਪਰ ਦੋ ਨਾਲ ਗੁਣਾ ਤੇ ਨੀਚੇ ਤਿੰਨ ਨਾਲ ਗੁਣਾ, ਤੇ ਜਿਹੜਾ ਦੂਸਰਾ ਪਾਸਾ ਉਹ ਇੱਕ ਹੀ ਰਹੇ। ਠੀਕ ਹੈ ਬੱਚਿਓ, ਹੁਣ ਦੇਖੋ ਆ ਕੀ ਆ ਗਿਆ? ਛੇ m ਬਟਾ ਛੇ, ਸੈਂਟਰ 'ਚ ਮਾਈਨਸ, ਮੈਂ ਬ੍ਰੈਕਟ 'ਚ ਹੀ ਚੱਲਣਾ, ਥੱਲੇ ਛੇ ਆਏਗਾ। ਤਿੰਨ m ਤਿੰਨ ਬ੍ਰੈਕਟ 'ਚ ਰੱਖਣਾ। ਜਦੋਂ ਬਾਹਰ ਮਾਈਨਸ ਹੋਵੇ, ਆਪਾਂ ਅੰਦਰ ਬ੍ਰੈਕਟਾਂ ਨਹੀਂ, ਮਤਲਬ ਬ੍ਰੈਕਟਾਂ ਨੂੰ ਸੇਵ ਕਰ ਲੈਣਾ। ਦੋ ਨੂੰ ਅੰਦਰ ਗੁਣਾ ਕਰਨਾ ਹੈ, ਦੋ m ਚਾਰ ਬਟਾ ਛੇ ਬਰਾਬਰ ਇੱਕ। ਠੀਕ ਹੈ, ਹੁਣ ਆਈ ਮੈਗਾ ਸਟੈਪ ਦੀ ਵਾਰੀ। ਪੂਰੀ ਲਾਈਨ ਮਾਰ ਕੇ ਨੀਚੇ ਛੇ ਆ ਗਿਆ, ਛੇ m। ਇਸ ਮਾਈਨਸ ਨੇ ਹੁਣ ਪੂਰਾ ਤਹਿਲਕਾ ਮਚਾ ਦੇਣਾ ਅੰਦਰ। ਮਾਈਨਸ ਜਦੋਂ ਅੰਦਰ ਇਹਨੂੰ ਮਿਲੇਗਾ, ਆ ਜਾਏਗਾ ਮਾਈਨਸ ਤਿੰਨ m। Minus ਜਦੋਂ ਇਹਨੂੰ ਇੱਧਰ ਇੱਧਰ ਮਿਲੇਗਾ, ਆ ਜਾਏਗਾ ਮਾਈਨਸ ਮਾਈਨਸ ਪਲੱਸ ਤਿੰਨ। ਆ ਪਲੱਸ ਪਲੱਸ ਤੁਹਾਨੂੰ ਕੋਈ ਟੈਨਸ਼ਨ ਨਹੀਂ ਦਿੰਦਾ, ਪਲੱਸ ਇਦਾਂ ਹੀ ਰਹੇਗਾ।
ਦੇਖੋ ਕਿਹੜਾ ਸਮ ਸੀ, ਕਿੱਥੋਂ ਸ਼ੁਰੂ ਕਰਕੇ ਐਲਸੀਐਮ ਲੈ ਕੇ ਕਿੱਥੇ ਪਹੁੰਚ ਗਏ। ਹੁਣ ਦੇਖੋ, m ਵਾਲੇ ਇਕੱਠੇ ਕਰੀਏ, ਛੇ m ਤੇ ਮਾਈਨਸ ਤਿੰਨ m ਕਿੰਨੇ ਹੋ ਗਏ? ਤਿੰਨ m। ਤਿੰਨ m ਚ ਦੋ m ਜੋੜੇ, ਕਿੰਨੇ ਆ ਗਏ? ਪੰਜ m। ਪੰਜ m ਤੇ ਤਿੰਨਾਂ ਵਿੱਚੋਂ ਚਾਰ ਕਢਾਏ, ਮਾਈਨਸ ਇੱਕ ਬਟਾ ਛੇ ਇਕੁਅਲ ਟੂ ਇੱਕ। ਠੀਕ ਹੈ, ਆ ਛੇ ਭਾਗ ਹੋ ਰਿਹਾ। ਹੁਣ ਮੈਂ ਹੁਣ ਮੈਂ ਕੀ ਕਰਨਾ? ਮੇਰੀ ਪਹੁੰਚ ਕਿੱਥੇ ਤੱਕ ਹੋਣੀ ਚਾਹੀਦੀ ਹੈ? ਮੇਰੀ ਪਹੁੰਚ ਕਿੱਥੇ ਤੱਕ ਹੋਣੀ ਚਾਹੀਦੀ ਹੈ? M ਤੱਕ ਮੇਰੀ ਪਹੁੰਚ ਹੋਣੀ ਚਾਹੀਦੀ ਹੈ। ਮੈਂ m ਨੂੰ ਹਰ ਹਾਲਤ ਵਿੱਚ ਕੱਲਿਆਂ ਕਰਨਾ ਵਾ, ਤਾਂ ਹੀ ਤੇ ਮੈਂ ਕਰ ਪਾਵਾਂਗੀ ਸਮ, ਤਾਂ ਹੀ ਤੇ ਵੈਲਿਊ ਕੱਢ ਪਾਵਾਂਗੀ m ਦੀ। ਹੁਣ ਮੇਰੇ ਕੋਲ ਆ ਗਿਆ ਪੰਜ m ਇੱਕ ਬਟਾ ਛੇ ਬਰਾਬਰ ਇੱਕ, ਹੈਨਾ? ਇਹ ਛੇ ਜਾਂ ਇਹਦੇ ਨੀਚੇ ਇੱਕ ਕਰਕੇ ਆਹ ਛੇ ਉਧਰ ਗੁਣਾ ਹੋ ਰਿਹਾ, ਇੱਧਰ ਭਾਗ ਹੈ, ਉਧਰ ਗੁਣਾ ਹੋ ਜਾਏਗਾ।
ਹਾਂਜੀ।
ਗੁਣਾ ਹੋ ਗਿਆ ਜਦੋਂ ਛੇ ਇੱਕ ਨਾਲ ਛੇ ਹੋ ਜਾਏਗਾ।
ਹਾਂਜੀ।
ਆ ਇੱਕ ਵੀ ਲਿਖਣ ਦੀ ਲੋੜ ਨਹੀਂ ਹੈਗੀ ਵੈਸੇ, ਇਕੁਅਲ ਟੂ ਇੱਕ ਹੀ ਰਹਿ ਗਿਆ। ਓਕੇ, ਅਗਲਾ ਟਾਰਗੇਟ ਕੀ ਹੈ? ਕਿੰਨੇ ਬਾਉਂਡ ਕੀਤਾ ਹੋਇਆ ਮੈਨੂੰ? ਐਨੇ। ਇਹਨੂੰ ਚੁੱਕੀਏ ਪਹਿਲਾਂ। ਮਾਈਨਸ ਇੱਕ ਦੂਸਰੇ ਪਾਸੇ ਜਾ ਕੇ ਕੀ ਹੋ ਜਾਏਗਾ?
ਪਲੱਸ।
ਦੇਖੋ ਕਿੰਨਾ ਕੱਲਾ ਕਰਤਾ। ਛੇ 'ਚ ਇੱਕ ਪਲੱਸ ਹੋਏ, ਸੱਤ ਆ ਗਿਆ।
ਹਾਂਜੀ।
ਫਿਰ ਹੁਣ ਹੁਣ m ਦੇ ਨਾਲ ਕੌਣ ਚਿਪਕਿਆ ਹੋਇਆ?
ਪੰਜ।
ਪੰਜ। ਇਹਨੂੰ ਹਟਾਉਣਾ ਹੈ। ਇਹ ਗੁਣਾ ਹੋ ਰਿਹਾ ਇਹਦੇ ਨਾਲ, ਇਹਨੂੰ ਆਪਾਂ ਦੂਸਰੇ ਪਾਸੇ ਭੇਜਣਾ ਹੈ।
ਹਾਂਜੀ।
ਆਨਸਰ ਕੀ ਆਏਗਾ?
ਐਮ ਪੰਜ ਸੱਤ ਬਟਾ ਪੰਜ।
ਭਾਗ ਹੋ ਜਾਏਗਾ ਥੱਲੇ ਜਾ ਕੇ।
ਹਾਂਜੀ।
M ਆ ਗਿਆ ਸੱਤ ਓਵਰ ਪੰਜ। ਬਹੁਤ ਜ਼ਿਆਦਾ ਇੰਟਰਸਟਿੰਗ ਸਮ ਆ। ਚੌਥਾ ਸਮ, ਪੰਜ x ਦੋ ਦੋ x ਸੱਤ ਬਰਾਬਰ ਦੋ ਤਿੰਨ x ਇੱਕ ਜਮਾ ਸੱਤ ਬਟਾ ਦੋ। ਮੈਂ ਹੁਣ ਸਾਰੇ ਪੁੱਛਣੇ ਆ ਤੁਹਾਡੇ ਕੋਲ ਬਸ। ਹੁਣ ਦੇਖੋ, ਲਿਖਾਈ ਜਾਓ, ਮੈਂ ਕੀ ਲਿਖਾਂ? ਪੰਜ x ਮਾਈਨਸ, ਮਾਈਨਸ ਨੂੰ ਮੈਂ ਬਾਹਰ ਰਹਿਣ ਦੇਣਾ, ਹਜੇ ਮੈਂ ਬ੍ਰੈਕਟਾਂ 'ਚ ਚਲਾਣਾ ਵਾ। ਮਾਈਨਸ ਨੂੰ ਮੈਂ ਬਾਹਰ ਰਹਿਣ ਦੇਣਾ, ਦੋ ਅੰਦਰ ਜਾਏਗਾ, ਦੋ ਇਹਦੇ ਨਾਲ ਗੁਣਾ ਹੋਏਗਾ, ਕੀ ਆ ਜਾਏਗਾ?
ਫੋਰ।
ਚਾਰ x। ਦੋ ਇਹਦੇ ਨਾਲ ਗੁਣਾ ਹੋਏਗਾ, ਕਿੰਨਾ ਆ ਜਾਏਗਾ? ਮਾਈਨਸ ਚੌਦਾਂ। ਠੀਕ ਹੈ, ਇਹ ਦੋ ਅੰਦਰ ਇਹਦੇ ਨਾਲ ਗੁਣਾ ਹੋਏਗਾ, ਕਿੰਨਾ ਆ ਜਾਏਗਾ? ਛੇ x। ਇਹਨੂੰ ਵੀ ਮੈਂ ਬ੍ਰੈਕਟ 'ਚ ਹੀ ਰਹਿਣ ਦਿੰਨੀ ਆ। ਆਹ ਦੋ ਅੰਦਰ ਗੁਣਾ ਹੋਏਗਾ, ਆ ਜਾਏਗਾ ਮਾਈਨਸ ਦੋ ਪਲੱਸ ਸੱਤ। ਠੀਕ ਹੈ ਬੇਟਾ, ਹੁਣ ਓਪਨ ਕਰੀਏ। ਹੁਣ ਓਪਨ ਕਰੀਏ, ਪੰਜ x ਮਾਈਨਸ ਚਾਰ x, ਆ ਮਾਈਨਸ ਨੇ ਅੰਦਰ ਜਾ ਕੇ ਨਿਸ਼ਾਨ ਬਦਲ ਦੇਣੇ ਹੁੰਦੇ ਆ, ਪਲੱਸ ਦਾ ਚੌਦਾਂ, ਛੇ x ਮਾਈਨਸ ਦੋ, ਇਹਨੂੰ ਕੋਈ ਟੈਨਸ਼ਨ ਨਹੀਂ ਹੈ, ਇਹਦੇ ਬਾਹਰ ਪਲੱਸ ਹੀ ਆ। ਠੀਕ ਹੈ, ਪਲੱਸ ਸੱਤ ਓਵਰ। ਠੀਕ ਹੈ ਜੀ, ਹੁਣ ਆਪਾਂ x ਵਾਲੇ ਇੱਕ ਪਾਸੇ ਕਰਨ ਲੱਗੇ ਆ। ਇਹ ਆ ਗਏ ਦੋ ਪੁਆਇੰਟ ਇੱਕ ਵਾਲੇ ਸਵਾਲ। ਦੇਖੋ, ਦੋ ਪੁਆਇੰਟ ਇੱਕ ਵਾਲੇ ਸਵਾਲ ਇੱਥੋਂ ਸ਼ੁਰੂ ਹੁੰਦੇ ਹੁੰਦੇ ਸੀ। ਫਿਰ ਆਪਾਂ x ਇੱਕ ਪਾਸੇ ਕਰਦੇ ਸੀ, ਬਿਨਾਂ x ਵਾਲੇ ਦੂਜੇ ਪਾਸੇ ਕਰਦੇ ਸੀ। ਹੁਣ ਇਹ ਸਮ ਥੋੜੇ ਹੋਰ ਵੱਡੇ ਕਰਤੇ ਕਿ ਪਹਿਲਾਂ ਇਹਨਾਂ ਨੂੰ ਉੱਪਰ ਸੋਲਵ ਕਰੋ, ਉਸ ਤੋਂ ਬਾਅਦ ਆ ਦੇਖੋ ਫਿਰ ਹੱਲ ਕਰੋ। ਪਲੱਸ ਦਾ ਛੇ x ਇੱਧਰ ਆ ਕੇ ਮਾਈਨਸ ਹੋ ਜਾਏਗਾ, ਇੱਧਰ ਮਾਈਨਸ ਦੋ ਪਲੱਸ ਸੱਤ ਬਟਾ ਦੋ ਮਾਈਨਸ ਚੌਦਾਂ। ਪੰਜਾਂ ਵਿੱਚੋਂ ਚਾਰ ਗਏ ਇੱਕ, ਇੱਕ ਵਿੱਚੋਂ ਛੇ ਗਏ ਮਾਈਨਸ ਪੰਜ, ਮਾਈਨਸ ਦੋ ਤੇ ਮਾਈਨਸ ਚੌਦਾਂ ਆ ਗਏ ਮਾਈਨਸ ਸੋਲਾਂ ਜਮਾ ਸੱਤ ਬਟਾ ਦੋ।
ਐਲਸੀਐਮ ਲਓ ਦੋ, ਉੱਪਰ ਵੀ ਦੋ ਨਾਲ ਗੁਣਾ, ਨੀਚੇ ਵੀ ਦੋ ਨਾਲ ਗੁਣਾ, ਮਾਈਨਸ ਬੱਤੀ ਜਮਾ ਸੱਤ ਬਟਾ ਦੋ। ਹਾਂਜੀ, ਬੱਤੀਆਂ ਚੋਂ ਸੱਤ ਕੱਢੇ ਕਿੰਨੇ ਹੁੰਦੇ ਨੇ? ਪੱਚੀ। ਆ ਜਾਏਗਾ ਮਾਈਨਸ ਪੰਜ ਐਕਸ ਬਰਾਬਰ ਮਾਈਨਸ ਪੱਚੀ ਬਟਾ ਦੋ। ਦੇਖੋ ਬੇਟਾ, ਮਾਈਨਸ ਦੋਨੋਂ ਪਾਸੇ ਕੱਟੇ ਗਏ, ਪੰਜ ਇੱਧਰ ਗੁਣਾ ਹੋ ਰਿਹਾ, ਉਧਰ ਜਾ ਕੇ ਭਾਗ ਹੋ ਜਾਏਗਾ। ਸੋ ਇਹਦਾ ਫਾਈਨਲ ਆਨਸਰ ਆ ਜਾਏਗਾ x ਬਰਾਬਰ ਪੱਚੀ ਬਟਾ ਦੋ ਗੁਣਾ ਪੰਜ, ਭਾਗ ਹੋਣਾ ਇਹਨੂੰ, ਪੰਜ ਦੇ ਪਹਾੜੇ ਤੇ ਪੱਚੀ, ਪੰਜ ਤੇ ਜਾਂਦਾ, x ਕਿੰਨਾ ਆ ਗਿਆ? ਪੰਜ ਬਟਾ ਦੋ ਇਹਦਾ ਆਨਸਰ।
ਨਹੀਂ ਆਂਦਾ।
ਮੈਨੂੰ ਪਤਾ ਸੁੱਖ ਨੇ ਸਿਰ ਫੜ ਲਿਆ ਵਾ, ਇਹ ਸਮ ਹੈਗੇ ਹੀ ਇਦਾਂ ਦੇ, ਪਰ ਜਦੋਂ ਤੁਸੀਂ ਇਹਨੂੰ ਫੜ ਕੇ ਪੈਨ ਨਾਲ ਕਾਪੀ ਨਾਲ ਕਰਨ ਦੀ ਕੋਸ਼ਿਸ਼ ਕਰੋਗੇ, ਹੰਡਰਡ ਪਰਸੈਂਟ ਤੁਹਾਨੂੰ ਮਜ਼ਾ ਆਏਗਾ। ਉਹ ਤੁਹਾਨੂੰ ਲੱਗਦਾ ਮੈਡਮ ਕੀ ਕਰੀ ਜਾਂਦੇ ਆ, ਪਰ ਮੇਰੀ ਮਜਬੂਰੀ ਹੈ, ਮੈਂ ਸਮ ਨੂੰ ਪਹਿਲਾਂ ਹੱਲ ਤੇ ਕਰਾਂ। ਕੀਤਾ ਮੈਂ ਕੁਛ ਨਹੀਂ, ਸਿਰਫ ਮੈਂ ਇੱਧਰ ਉੱਧਰ ਕੀਤੇ ਆ, ਸਿਵਾਏ ਐਲਸੀਐਮ ਲੈਣ ਦੇ ਜਾਂ ਇੱਕ ਪਾਸੇ ਸ਼ਿਫਟ ਕਰਨ ਦੇ ਜਾਂ ਬਰੈਕਟਾਂ ਨੂੰ ਖੋਲਣ ਦੇ, ਤੇ ਬ੍ਰੈਕਟ ਦੇ ਬਾਹਰ ਜੇ ਮਾਈਨਸ ਹੋਵੇ ਤੇ ਕਿੱਦਾਂ ਖੋਲਣੀ, ਇਹਨਾਂ ਤਿੰਨਾਂ ਸਟੈਪਾਂ ਤੋਂ ਇਲਾਵਾ ਹੋਰ ਆਪਾਂ ਕੁਝ ਨਹੀਂ ਕੀਤਾ। ਠੀਕ ਹੈ? ਉਹ ਵੈਸੇ ਤੁਹਾਨੂੰ ਮੈਗਾ ਵੱ- ਕਈ ਚੀਜ਼ਾਂ ਨੂੰ ਵੱਡਾ ਵੇਖ ਕੇ ਵੀ ਡਰ ਲੱਗਣ ਲੱਗ ਪੈਂਦਾ। ਚਲੋ ਅਗਲਾ ਸਮ ਪੰਜਵਾਂ, ਛੇ ਐਕਸ ਇੱਕ ਬਟਾ ਤਿੰਨ ਜਮਾ ਇੱਕ, ਲਾਸਟ ਸਮ ਹੈ।
ਸਾਰਾ
ਹਾਂਜੀ, ਜਲਦੀ ਬੋਲੋ, ਇਹਦਾ ਕੀ ਕਰਨਾ ਹੈ? ਜਲਦੀ ਬੋਲੋ।
ਮੈਮ ਪਹਿਲਾਂ ਮੈਮ ਐਨ ਵਾਲੇ ਮੈਮ ਇੱਕ ਸਾਈਡ।
ਹਾਂ, x ਵਾਲੇ, x ਹੈ ਮੇਰਾ ਆਨਸਰ। ਆ ਸਾਰਾ ਆ ਸਾਰਾ ਚੁੱਕਣਾ ਹੈ, ਇਹਦੇ ਬਾਹਰ ਪਲੱਸ ਲੱਗਾ ਹੈ, ਮਤਲਬ ਇਹ ਮਾਈਨਸ ਕਰਕੇ, ਮੈਂ ਕਹਿੰਦੀ ਕਿ ਦੋਨਾਂ ਨੂੰ ਬ੍ਰੈਕਟਾਂ 'ਚ ਕਰ ਦਈਏ, ਸੌਖੇ ਰਵਾਂਗੇ। ਮਾਈਨਸ ਕਰਕੇ ਹਮੇਸ਼ਾ ਜਦੋਂ ਮਾਈਨਸ ਲੈਣਾ ਹੁੰਦਾ ਨਾ, ਇਹੋ ਜਿਹੇ ਅੰਦਰ ਹੋਰ, ਮਤਲਬ ਅੰਦਰ ਹੋਰ ਸਾਈਨ ਲੱਗੇ ਹੋਣ ਤੇ ਬਾਹਰ ਮਾਈਨਸ ਵੀ ਲਾਣਾ ਹੋਵੇ, ਉਦੋਂ ਬ੍ਰੈਕਟ ਦੀ ਹੈਲਪ ਲਈਦੀ।
ਹਾਂਜੀ।
ਠੀਕ ਹੈ? ਹਮੇਸ਼ਾ ਦੇਖੋ, ਮੈਂ ਉਦਾਂ ਖੁੱਲੇ ਖੁੱਲੇ ਨਹੀਂ ਛੱਡ ਸਕਦੀ ਮਾਈਨਸ। ਇਕੁਅਲ ਟੂ ਆ ਪਲੱਸ ਦਾ ਇੱਕ ਉਧਰ ਜਾ ਕੇ ਪਹਿਲਾ ਸਟੈਪ ਕਰ ਲਿਆ ਸ਼ਿਫਟਿੰਗ।
ਮਾਈਨਸ
ਫਰਸਟ ਸਟੈਪ ਕੀ ਹੋਇਆ ਮੇਰਾ? ਸ਼ਿਫਟਿੰਗ। ਅੱਗੇ ਅਗਲਾ ਸਟੈਪ ਕੀ ਹੈ?
L
very good. ਅਗਲਾ ਸਟੈਪ ਐਲਸੀਐਮ। ਤਿੰਨ ਤੇ ਛੇ ਦਾ ਐਲਸੀਐਮ ਛੇ ਹੋਣਾ, ਤੇ ਇਹਨੂੰ ਛੇ ਤੇ ਪਹਿਲਾਂ ਹੀ ਬਣਿਆ ਹੋਇਆ ਹੈ। ਮੈਂ ਇਹਨੂੰ ਬਣਾਉਣਾ ਛੇ।
ਹਾਂਜੀ।
ਇਹਨੂੰ ਛੇ ਬਣਾਉਣ ਲਈ ਮੈਨੂੰ ਕੀ ਕਰਨਾ ਪਏਗਾ? ਇੱਕ ਸਟੈਪ ਹੋਰ ਕਰਨਾ ਪਏਗਾ। ਆ ਪੂਰੇ ਨੂੰ ਦੋ ਨਾਲ ਉੱਪਰ ਗੁਣਾ, ਦੋ ਨਾਲ ਥੱਲੇ ਗੁਣਾ, ਤੇ ਆਹ ਤੇ ਬ੍ਰੈਕਟ 'ਚ ਹੀ ਰਹਿਣ ਦੋ, ਇਹਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਤੇ ਕੋਈ ਬੱਚਾ ਇਹ ਨਾ ਸੋਚੇ ਕਿ ਪਰਲੇ ਪਾਸੇ ਨੂੰ ਵੀ ਛੇ ਨੂੰ ਕੁਝ ਕਰਨਾ ਪਏਗਾ। ਨੋ, ਪਰਲਾ ਪਾਸਾ ਵਿਚਾਰਾ ਜਿਹੜਾ ਹੈਗਾ ਨਾ, ਉਹ ਮਾਈਨਸ ਇੱਕ ਹੀ ਹੈ, ਉਹਨੂੰ ਕੋਈ ਐਲਸੀਐਮ ਨਹੀਂ ਲੈਣਾ, ਕੋਈ ਅਫੈਕਟ ਨਹੀਂ ਕਰਨਾ। ਆਪਾਂ ਇਹਨੂੰ ਸੋਲਵ ਕਰ ਰਹੇ ਹਾਂ। ਆਹ ਦੇਖੋ ਹੁਣ ਕਿੰਨਾ ਆ ਗਿਆ। ਦੋ ਨੂੰ ਅੰਦਰ ਲੈ ਕੇ ਜਾਓ, ਦੋਵਾਂ ਨਾਲ ਕਰੋ, ਬਾਰਾਂ ਐਕਸ ਜਮਾ ਦੋ ਬਟਾ ਛੇ ਇੱਕ ਬ੍ਰੈਕਟ 'ਚ ਮਾਈਨਸ x minus ਤਿੰਨ ਬਟਾ ਛੇ ਇੱਕ ਬ੍ਰੈਕਟ 'ਚ। ਓਕੇ, ਹੁਣ ਐਲਸੀਐਮ ਦੇਖੋ, ਪਹਿਲਾਂ ਕਿੰਨੇ ਖਿਲਰੇ ਪਏ ਸੀ, ਆਪਾਂ ਸੇਮ ਬਣਾਤੇ।
ਹਾਂਜੀ।
ਹਾਂਜੀ।
ਹੁਣ ਮੈਂ ਕੀ ਕਰਨਾ ਹੈ?
ਬਿਲਕੁਲ ਇਹਦੇ ਵੱਲ ਫੋਕਸ ਨਾ ਹਟਾਓ, ਨਾ ਇਹਦੀ ਕੰਟੀਨਿਊਟੀ ਬ੍ਰੇਕ ਕਰੋ ਬਿਲਕੁਲ। ਦੇਖੋ, ਛੇ ਇਹਦੇ ਨੀਚੇ ਆ ਗਿਆ। ਆ ਦੇਖੋ, ਬਾਰਾਂ x ਜਮਾ ਦੋ ਲਿਖਣ ਲੱਗੀ ਆ। ਆ ਜਦੋਂ ਬ੍ਰੈਕਟ ਖੁੱਲਣੀ ਹੈ ਨਾ, ਇਸ ਮਾਈਨਸ ਨੇ ਅੰਦਰ ਹਿਲਾਣਾ ਹੈ ਸਾਰਿਆਂ ਨੂੰ। ਕੀ ਕਰਨਾ ਹੈ? ਜਿਹਦੇ ਨਾਲ ਨਹੀਂ ਲੱਗਾ ਲੱਗ ਜਾਏਗਾ, ਜਿਹਦੇ ਨਾਲ ਲੱਗਾ ਉਹਦੇ ਨਾਲ ਹਟ ਜਾਏਗਾ। ਇਹਦੇ ਨਾਲ ਨਹੀਂ ਲੱਗਾ, ਇੱਥੇ ਲਗਾ ਦਈਏ,
Minus x
ਤੇ ਇਹਦੇ ਨਾਲ ਲੱਗਾ ਹੋਇਆ ਤੇ ਇਹ ਕੀ ਹੋ ਜਾਏਗਾ? ਇੱਕ ਹਿਸਾਬ ਨਾਲ ਨਿਸ਼ਾਨ ਬਦਲ ਜਾਣਗੇ, ਬਟਾ ਛੇ, ਉਧਰ ਮਾਈਨਸ ਇੱਕ ਹੀ ਚੱਲੇਗਾ।
plus three.
ਦੇਖੋ ਕਿੰਨਾ ਕੰਪਲਿਕੇਟਿਡ ਸਵਾਲ ਸੀ, ਸਲੋਲੀ ਸਲੋਲੀ ਕਰਦੇ ਆਏ ਆਪਾਂ ਉਹਨੂੰ ਕਰੈਕ ਕਰਕੇ। ਇੱਕ ਬੰਬ ਆ, ਇੱਕ ਬੰਬ ਨੂੰ ਬਲਾਸਟ ਕਰਨਾ ਹੈ ਤੇ ਐਂਡ ਤੇ x ਬਚਣਾ, ਠੀਕ ਹੈ? ਜਿਵੇਂ ਪਿਆਜ਼ਾਂ ਦੇ ਛਿਲਕੇ ਉਤਾਰੀ ਜਾਓ, ਪਹਿਲਾ ਛਿਲਕਾ ਉਤਾਰੋ, ਦੂਜਾ ਛਿਲਕਾ ਉਤਾਰੋ, ਕਰਦੇ ਆ ਨਾ, ਪਿਆਜ਼ ਕੱਟਦੇ ਆ ਨਾ ਤੇ ਵਿੱਚੋਂ, ਠੀਕ ਹੈ, ਐਂਡ ਦੇ ਉੱਤੇ ਇੱਕ ਪਾਰਟ ਨਿਕਲਦਾ, ਉਹ x ਦੀ ਵੈਲਿਊ, ਠੀਕ ਹੈ? ਸਮਝ ਲੱਗੀ ਹੈ? ਉਹੀ ਹਾਲ ਹੈ ਇਸ ਚੀਜ਼ ਦਾ ਵਾ ਅੱਗੇ ਅੱਗੇ ਜਾ ਕੇ। ਹੁਣ ਦੇਖੋ, ਹੁਣ ਅਗਲਾ ਸਟੈਪ ਕੀ ਹੈ? ਸਾਨੂੰ ਪਤਾ x ਵਾਲੇ ਅਸੀਂ ਇਕੱਠੇ ਕਰ ਲੈਣੇ ਆ। ਬਾਰਾਂ ਚੋਂ x ਕੱਟਿਆ, ਬਾਰਾਂ ਚੋਂ ਇੱਕ ਗਿਆ, ਕਿੰਨਾ ਆ ਗਿਆ? ਗਿਆਰਾਂ।
ਹਾਂਜੀ।
ਸੇਮ ਪਰਿਵਾਰ ਵਾਲੇ ਹੀ ਐਡ ਹੋ ਸਕਦੇ ਆ, ਸੇਮ ਪਰਿਵਾਰ ਵਾਲੇ ਹੀ ਮਾਈਨਸ ਹੋ ਸਕਦੇ ਆ। ਤੇ ਤਿੰਨ ਚ ਦੋ ਗਏ, ਉਹ ਪਲੱਸ ਕੀਤੇ ਪੰਜ ਬਟਾ ਛੇ।
ਪੰਜ।
ਦੇਖੋ ਕਿੰਨਾ ਵੱਡਾ ਸਵਾਲ ਤੇ ਕਿੰਨਾ ਨਿੱਕਾ ਜਿਹਾ ਰਹਿ ਗਿਆ ਹੈਗਾ ਨਾ।
ਹਾਂਜੀ।
ਹੁਣ ਇਸ ਤੋਂ ਬਾਅਦ ਅੱਗੇ ਹੋਰ ਵੀ ਛੋਟਾ ਹੋ ਜਾਣਾ ਸਮ।
ਇਹ ਬੜਾ ਪੁੱਛਿਆ ਮੈਂ ਕਹਿੰਦੇ।
ਹਾਂਜੀ, ਦੇਖੋ, ਇਦਾਂ ਹੀ ਫਿਰ ਆਪਾਂ ਆਪਣੀ ਕਿ ਲਾਈਫ 'ਚ ਜੇ ਕੋਈ ਪ੍ਰੋਬਲਮ ਆਉਂਦੀ, ਉਹ ਵੀ ਮੈਥ ਦੇ ਸਮ ਵਾਂਗੂ ਹੀ ਸੋਲਵ ਕਰਦੇ ਆ ਆਪਾਂ। Slowly slowly, step by step ਚੱਲਦੇ ਆ, ਹੈਨਾ? ਤੇ ਐਂਡ ਤੇ ਆ ਕੇ ਸੋਲੂਸ਼ਨ ਨਿਕਲ ਆਉਂਦਾ, ਠੀਕ ਹੈ? ਤੇ ਇਸ ਕਰਕੇ ਇਹਨਾਂ ਸਵਾਲਾਂ ਤੇ ਕਮਾਂਡ ਤੁਹਾਡੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਗਿਆਰਾਂ x ਪੰਜ, ਇਹ ਭਾਗ ਹੋ ਰਿਹਾ, ਉਧਰ ਜਾ ਕੇ ਕੀ ਹੋਏਗਾ?
ਹਾਂਜੀ।
ਗੁਣਾ। ਮਾਈਨਸ ਇੱਕ ਨਾਲ ਜਦੋਂ ਇਹ ਗੁਣਾ ਹੋ ਜਾਏਗਾ, ਆ ਜਾਏਗਾ ਮਾਈਨਸ ਛੇ। ਹਾਂਜੀ, ਇਹਨੂੰ ਹੁਣ ਹਟਾਈਏ। ਆਪ ਸਾਡਾ ਜਿਵੇਂ ਕਹਿੰਦੇ ਨਾ ਟਾਰਗੇਟ, ਫਿਲਮਾਂ 'ਚ ਦੇਖਿਆ ਨਾ, ਟਾਰਗੇਟ ਹੈ, ਟਾਰਗੇਟ, ਮੇਰਾ ਟਾਰਗੇਟ ਉਹ ਹੈ। ਇੱਥੇ ਟਾਰਗੇਟ ਕੌਣ ਹੈ ਸਾਡਾ? X।
X.
X ਨੂੰ ਮੈਂ ਕੀ ਕਰਨਾ? ਇਕੱਲੇ, ਉਹਨੂੰ ਬਿਲਕੁਲ ਇਕੱਲੇ ਕਰ ਦੇਣਾ। ਉਹ ਇੰਨੇ ਜਣਿਆਂ ਦੇ ਵਿੱਚ ਘਿਰਿਆ ਹੋਇਆ, ਉਹਨੂੰ ਆਪਾਂ ਬਿਲਕੁਲ ਇਕੱਲੇ ਕਰਨਾ। ਹੁਣ ਉਹਦੀ ਸਭ ਤੋਂ ਜ਼ਿਆਦਾ ਪਹਿਰਾ ਕੌਣ ਦੇ ਰਿਹਾ ਵਾ? ਪੰਜ।
ਪੰਜ।
ਪੰਜ ਨੂੰ ਹਟਾ ਦਈਏ, ਕੀ ਕਰੀਏ?
ਮੈਮ, ਪੰਜ ਮੈਮ ਉੱਧਰ ਮਾਈਨਸ ਹੋਣਾ।
ਹਾਂ, ਮਾਈਨਸ ਹੋ ਜਾਏਗਾ, ਠੀਕ ਹੈ ਜੀ। ਹਾਂਜੀ, ਮਾਈਨਸ ਛੇ ਮਾਈਨਸ ਪੰਜ ਮਾਈਨਸ ਗਿਆਰਾਂ ਹੁੰਦਾ। ਹੁਣ ਹੋਰ ਕੌਣ ਪਹਿਰਾ ਦੇ ਰਿਹਾ x ਦੇ ਨਾਲ?
ਗਿਆਰਾਂ।
ਗਿਆਰਾਂ ਉਧਰ ਜਾ ਕੇ ਭਾਗ ਹੋ ਜਾਏਗਾ। ਗਿਆਰਾਂ ਦੇ ਪਹਾੜੇ ਤੇ ਗਿਆਰਾਂ ਕਿੱਥੇ ਜਾਂਦਾ ਹੈ?
ਇੱਕ ਤੇ।
ਤੇ ਆਨਸਰ ਕੀ ਆਉਣਾ ਸੀ? ਮਾਈਨਸ ਇੱਕ, ਜਿਹਦੇ ਕਰਕੇ ਆਪਾਂ ਇੰਨੀ ਮਿਹਨਤ ਕੀਤੀ, ਇੰਨੇ ਸਟੈਪਸ ਕੀਤੇ, ਤੇ ਐਂਡ ਤੇ ਆਨਸਰ ਕੀ ਆਇਆ? ਮਾਈਨਸ ਇੱਕ।
ਮਾਈਨਸ ਇੱਕ।
ਕਿੱਥੋਂ ਸ਼ੁਰੂ ਕੀਤੀ ਵੇਖੋ, ਕਿੱਥੋਂ ਮੈਗਾ ਸਟੇਟਮੈਂਟ ਸਟੇਟਮੈਂਟ ਦੇਖੀ ਇਹਦੀ ਕਿੰਨੀ ਡਰਾਵਨੀ, ਤੇ ਆਨਸਰ ਦੇਖਿਆ ਇਹਨਾਂ ਇਹਦਾ ਕਿੰਨਾ ਸੋਹਣਾ। ਜਿਹੜੇ ਵੱਡੇ ਵੱਡੇ ਸਮ ਹੁੰਦੇ ਉਹਨਾਂ ਦੇ ਆਨਸਰ ਇੰਨੇ ਇੰਨੇ ਹੁੰਦੇ ਆ, ਠੀਕ ਹੈ? ਸਮਝ ਲੱਗ ਗਈ ਹੈ ਕਿ ਕੀਤਾ ਕੀ ਹੈ? ਪਹਿਲਾ ਸ਼ਿਫਟਿੰਗ, ਪਹਿਲਾ ਸਟੈਪ ਕੀ ਹੈ? ਸ਼ਿਫਟਿੰਗ। ਦੂਜਾ ਸਟੈਪ ਕੀ ਹੈ? ਐਲਸੀਐਮ। ਤੇ ਸੋਲਵ ਤੇ ਕਰਨਾ ਹੀ ਹੈ, ਫੈਮਿਲੀ 'ਚ ਫੈਮਿਲੀ ਐਡ ਕਰ ਦੇਣੀ। X ਵਾਲੀ ਫੈਮਿਲੀ ਪਲੱਸ ਮਾਈਨਸ ਆਪੇ ਕਰੇਗੀ, ਬਿਨਾ x ਵਾਲੀ ਫੈਮਿਲੀ ਪਲੱਸ ਮਾਈਨਸ ਆਪੇ ਕਰੇਗੀ। ਸੋ ਇਹ ਆਪਾਂ ਕੀਤੇ ਕੁਐਸਚਨ ਨੰਬਰ Exercise ਦੋ ਪੁਆਇੰਟ ਤਿੰਨ ਦੇ ਕੁਐਸਚਨ ਇੱਕ ਤੋਂ ਲੈ ਕੇ ਕੁਐਸਚਨ ਪੰਜ ਤੱਕ, ਠੀਕ ਹੈ।